ਨਿਤਿਨ ਗਿਲਮਣੀ, ਮੈਂ ਸਮਾਜ ਸੇਵਕ ਹੈਗਾ।
ਜਿਹੜਾ ਅੱਜ ਹਾਲ ਗੇਟ ਇਕੱਠਾ ਹੋਣਾ?
ਦੇਖੋ, ਅੱਜ ਕਨਸਟੀਟਿਊਸ਼ਨ ਲਿਖਣ ਵਾਲੇ ਜਿਹੜੇ ਕਨਸਟੀਟਿਊਸ਼ਨ ਦੇ ਆਰਕੀਟੈਕਟ ਹੈਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ, ਤੇ ਮੈਂ ਤੁਹਾਨੂੰ ਥੋੜੀ ਉਹਨਾਂ ਦੇ ਜਿੰਨਾ ਉਹਨਾਂ ਦੇ ਤਾਰੀਫ ਦੇ ਵਿੱਚ ਬੋਲਿਆ ਜਾਵੇ ਓਨਾ ਘੱਟ ਆ, ਵਰਡ ਸਾਡੇ ਕੋਲ ਨਹੀਂ ਮਿਲਦੇ, ਕਿਉਂਕਿ ਪੂਰੇ ਆਲ ਓਵਰ ਵਰਲਡ ਦੇ ਵਿੱਚ ਸਭ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਉਹੀ ਸੀ। ਤੇ ਜਦੋਂ ਉਹਨਾਂ ਨੇ ਗਰੀਬਾਂ ਨੂੰ ਇਨਸਾਫ ਦਿਵਾਇਆ, ਇਕੁਐਲਿਟੀ ਦੀ ਗੱਲ ਕੀਤੀ, ਸਮਾਨਤਾ ਦੀ ਗੱਲ ਕੀਤੀ, ਦੇਸ਼ ਦਾ ਕਨਸਟੀਟਿਊਸ਼ਨ ਲਿਖਿਆ, ਜਦੋਂ ਦੇਸ਼ ਨੂੰ ਲੋੜ ਸੀ ਕਿ ਚਲਾਉਣ ਲਈ ਇੱਕ ਸੰਵਿਧਾਨ ਦੀ ਕਿਤਾਬ, ਪਵਿੱਤਰ ਕਿਤਾਬ ਬਣਾਉਣ ਦੀ, ਉਦੋਂ ਬਾਬਾ ਸਾਹਿਬ ਨੂੰ ਰਿਪਰੈਜ਼ੈਂਟ ਕੀਤਾ ਗਿਆ। ਤੇ ਅੱਜ ਕਈ ਦੇਸ਼ ਤੋੜਨ ਵਾਲੀਆਂ ਸ਼ਕਤੀਆਂ ਜਿਹੜੀਆਂ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਚੜ੍ਹ ਕੇ ਉੱਥੇ ਹਥੌੜੇ ਮਾਰਦੀਆਂ, ਥੱਲੇ ਸੰਵਿਧਾਨ ਨੂੰ ਅੱਗ ਲਾਇਆ ਜਾਂਦਾ ਹੈ। ਮਤਲਬ ਕਿ ਤੁਹਾਨੂੰ ਡਾਇਰੈਕਟਲੀ ਪਤਾ ਲੱਗਦਾ ਆ ਕਿ ਦੇਸ਼ ਜਿਹੜਾ ਇਸ ਟਾਈਮ ਖਤਰੇ ਦੇ ਵਿੱਚ ਹੈਗਾ, ਕਿਉਂਕਿ ਦੇਸ਼ ਦੀ ਕਿਤਾਬ ਜਿਹੜੀ ਪਵਿੱਤਰ ਕਿਤਾਬ ਜਿੱਥੋਂ ਦੇਸ਼ ਚੱਲਦਾ ਆ, ਜੇ ਉਹਨੂੰ ਸਾੜਿਆ ਜਾਵੇ ਤੇ ਭਾਈ ਸਾਹਿਬ ਫਿਰ ਲੀਡਰ, ਮੰਤਰੀ, ਸੰਤਰੀ ਤੁਹਾਨੂੰ ਤੇ ਅੱਜ ਇਹ ਲੱਗਦਾ ਹੈ ਕਿ ਸਾਡੇ ਗਰੀਬ ਪਰਿਵਾਰਾਂ ਤੇ ਹਥੌੜੇ ਚੱਲੇ ਆ, ਜਿਨ੍ਹਾਂ ਨੂੰ ਅਧਿਕਾਰ ਬਾਬਾ ਸਾਹਿਬ ਨੇ ਦਵਾਏ। ਸਾਡੇ ਸਿਰਾਂ ਤੇ ਹਥੌੜੇ ਵੱਜੇ, ਸਾਡੇ ਦਿਲਾਂ ਤੇ ਹਥੌੜੇ ਵੱਜੇ। ਸਾਡੇ ਅੱਜ ਦਿਖਾਇਆ ਗਿਆ ਇੱਥੇ ਦੇਸ਼ ਦੇ ਵਿੱਚ ਕਿ ਤੁਹਾਡੇ ਰਹਿਬਰ ਨੂੰ, ਜਿਹਨੇ ਤੁਹਾਡੀ ਗੱਲ ਬੜੇ ਹਜ਼ਾਰ, ਕਈ 70 ਸਾਲ ਪਹਿਲਾਂ ਤੁਹਾਡੀ ਗੱਲ ਕੀਤੀ ਸੀ, ਉਸ ਦੀ ਰਹਿਬਰ ਦੀ ਹਥੌੜੇ ਮਾਰ ਕੇ ਤੁਹਾਨੂੰ ਦਰਸਾਇਆ ਗਿਆ ਕਿ ਤੁਹਾਡਾ ਵੀ ਹਾਲ ਆਉਣ ਵਾਲੇ ਸਮੇਂ 'ਚ ਇੱਦਾਂ ਦਾ ਮੌਜੂਦ ਨੇ ਹੈਗੇ ਆ। ਇਕੱਲਾ ਅੰਮ੍ਰਿਤਸਰ ਜ਼ਿਲ੍ਹੇ ਦਾ ਮਸਲਾ ਨਹੀਂ ਹੈਗਾ, ਪੰਜਾਬ ਦਾ ਮਸਲਾ ਨਹੀਂ ਹੈਗਾ, ਆਲ ਓਵਰ ਇੰਡੀਆ ਦਾ ਮਸਲਾ ਆ। ਮੇਰੇ ਸਾਰੇ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਆ, ਜੇ ਬਾਬਾ ਸਾਹਿਬ ਦਾ, ਉਸ ਮਹਾਮਾਨਵ ਦੇ ਉੱਤੇ ਜੇ ਇਸ ਤਰ੍ਹਾਂ ਦੇ ਅਟੈਕਸ ਹੋਣੇ ਆ ਤੇ ਭਾਈ ਸਾਹਿਬ, ਅਸੀਂ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਕੱਲਾ ਚੜ੍ਹ ਕੇ ਤੇ ਹਥੌੜੇ ਮਾਰ ਜੇ, ਐਡੀ ਤੇ ਕਿਸੇ 'ਚ ਪਾਵਰ ਨਹੀਂ ਹੈਗੀ। ਤੁਹਾਨੂੰ ਵੀ ਪਤਾ ਕਿ ਹਰ ਗਲੀ ਗਲੀ, ਚੱਪੇ ਚੱਪੇ ਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ। ਮਨਸ਼ਾ ਦੇਸ਼ ਤੋੜਨ ਦੀ ਹੈਗੀ ਆ, ਮਨਸ਼ਾ ਆਮ ਲੋਕਾਂ ਨੂੰ ਖਰਾਬ ਕਰਨ ਦੀ ਹੈਗੀ ਆ, ਜਿਹੜਾ ਆਪਣੇ ਐਸਸੀ ਭਾਈਚਾਰੇ ਨੂੰ ਅਧਿਕਾਰ ਮਿਲਿਆ ਉਹਨੂੰ ਵਾਂਝਾ ਰੱਖਣ ਦੀ ਹੈਗੀ ਆ, ਤੇ ਮਨਸ਼ਾ ਵੀ ਲੱਗਦੀ ਹੈ ਕਿ ਭਾਈ ਸਾਹਿਬ ਦੇਸ਼ ਜਿਹੜਾ ਗਲਤ ਹੱਥਾਂ ਦੇ ਵਿੱਚ ਹੈਗਾ। ਜੈ ਭੀਮ।
ਸਮਾਜ ਦਾ ਸੇਵਾਦਾਰ ਪ੍ਰਤੀਕ ਗੱਬਰ, ਪੂਰੇ ਭਾਰਤ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਵਾਲਮੀਕੀ। ਅੱਜ ਬੜਾ ਦੁਖੀ ਦਾ ਦਿਹਾੜਾ ਕਿ ਸਾਡੇ ਰਹਿਬਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਹਿੰਦੁਸਤਾਨ ਦਾ ਸੰਵਿਧਾਨ ਲਿਖਿਆ, ਸਾਡਾ ਸਮਾਜ ਗਰਵ 'ਚ ਹੈ। ਲੇਕਿਨ ਬੜਾ ਨਿੰਦਣਯੋਗ ਹੈ ਕਿ ਅੱਜ ਸ਼ਰਾਰਤੀ ਅਨਸਰਾਂ ਨੇ ਜੋ ਘਿਨਾਉਣੀ ਹਰਕਤ ਕੀਤੀ ਆ, ਉਹ ਵਾਲਮੀਕੀ ਮਜ਼੍ਹਬੀ ਭਾਈਚਾਰਾ ਬਰਦਾਸ਼ਤ ਨਹੀਂ ਕਰੇਗਾ। ਸਵੇਰ ਦੇ ਹੀ ਬੰਦ ਦੀ ਕਾਲ ਦੇ ਦਿੱਤੀ ਹੈ। ਅਗਰ ਪ੍ਰਸ਼ਾਸਨ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਪੂਰੇ ਪੰਜਾਬ ਦੀ ਕਾਲ ਦਿਆਂਗੇ ਔਰ ਹੋ ਸਕਦਾ ਭਾਰਤ ਬੰਦ ਦੀ ਵੀ ਕਾਲ ਹੋ ਸਕਦੀ ਆ। ਕਿਉਂ ਜਿਹੜੇ ਸਾਡੇ ਰਹਿਬਰ ਆ, ਇਹਨਾਂ ਦੀ ਵਜ੍ਹਾ ਕਰਕੇ ਸਾਡਾ ਸਮਾਜ ਅੱਜ ਜਿੰਦਾ ਆ, ਸਾਡਾ ਸਮਾਜ ਸੱਤਾ 'ਚ ਹੈ ਔਰ ਜਿਹੜੇ ਸਾਡੇ ਸਮਾਜ ਦੇ ਜੌਬ ਤੇ ਨੌਕਰੀਆਂ ਮਿਲਦੀਆਂ, ਉਹਨਾਂ ਦੀ ਦੇਣ ਹੈ। ਲੇਕਿਨ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਸੰਵਿਧਾਨ ਦੀ ਰਾਖੀ ਵਾਸਤੇ ਉਹ ਦੋਸ਼ੀਆਂ ਨੂੰ ਫੜਨਾ ਚਾਹੀਦਾ।
ਅੱਜ ਟਾਊਨ ਹਾਲ ਦੇ ਏਰੀਆ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਇੱਕ ਮੂਰਤੀ ਜਿਹੜੀ ਉਹਨਾਂ ਛੇੜਛਾੜ ਕਿਸੇ ਵਿਅਕਤੀ ਵੱਲੋਂ ਕੀਤੀ ਗਈ, ਜਿਸ ਬਾਰੇ ਪਤਾ ਲੱਗਾ, ਇਮੀਡੀਏਟਲੀ ਬੰਦੇ ਨੂੰ ਫੜ ਲਿਆ ਗਿਆ।
ਪਰਚਾ ਦਰਜ ਕਰਕੇ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ ਤੇ ਜੋ ਜੋ ਚੀਜ਼ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ, ਉਹ ਤੁਹਾਨੂੰ ਸਾਰਿਆਂ ਨੂੰ ਨਾਲ ਸ਼ੇਅਰ ਕਰ ਲਈ ਜਾਏਗੀ। ਹੁਣ ਇਸ ਟਾਈਮ ਪਰਚਾ ਦਰਜ ਕਰਕੇ ਤਫਤੀਸ਼ ਅੱਗੇ ਕੀਤੀ ਜਾ ਰਹੀ ਹੈ।
ਸਰ, ਮਨਸ਼ਾ ਕੀ ਸੀ ਸਰ, ਕਾਰਨ ਕੀ ਰਿਹਾ?
ਇਹ ਸਾਰਾ ਅਜੇ ਤੁਹਾਡੇ ਸਾਹਮਣੇ ਹੁਣੇ ਅਜੇ ਹੋਇਆ ਹੈ, ਉਹਨੂੰ ਬੰਦੇ ਨੂੰ ਫੜਿਆ ਗਿਆ ਹੈ। ਹੁਣ ਅੱਗੇ ਇੰਟਰੋਗੇਟ, ਇਹ ਤਫਤੀਸ਼ ਦਾ ਪਾਰਟ ਹੈ। ਜੋ ਜੋ ਚੀਜ਼ ਹੈ ਸਾਹਮਣੇ, ਉਹ ਤਫਤੀਸ਼ 'ਚ ਸਾਹਮਣੇ ਆਏਗੀ, ਤੁਹਾਨੂੰ ਸ਼ੇਅਰ ਕੀਤੀ ਜਾਏਗੀ।
ਸਮਾਜ ਦੀ ਕੀ ਮੰਗ ਹੈ ਇਹਦੇ ਵਿੱਚ?
ਲੋਕ ਸਮਾਜ ਦੇ ਨਾਲ ਗੱਲ ਕੀਤੀ, ਉਹ ਇਸ ਦੇ ਵਿੱਚ ਇਹੀ ਚਾਹੁੰਦੇ ਨੇ ਕਿ ਡਿਟੇਲ ਦੇ ਵਿੱਚ ਜਿਹੜੀ ਤਫਤੀਸ਼ ਹੋਵੇ, ਸਾਰਾ ਪਤਾ ਲੱਗੇ ਵੀ ਕੀ ਕੀ ਕਿੱਦਾਂ ਹੋਇਆ ਹੈਗਾ, ਉਹ ਸਾਰਾ ਚੀਜ਼ ਅਸੀਂ ਚੈੱਕ ਕਰ ਰਹੇ ਹਾਂ।
ਕਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ?
ਨਹੀਂ, ਉਹ ਸਵੇਰੇ ਉਹਨਾਂ ਦੀ ਆਪਣੀ ਸਮਾਜ ਦੀ ਇੱਕ ਮੀਟਿੰਗ ਹੈਗੀ, ਉਹਦੇ ਵਿੱਚ ਬਾਕੀ ਸਾਰਾ ਪਤਾ।
ਸਰ, ਇਹ ਬੰਦਾ ਕੌਣ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਅਜੇ ਸਿਰਫ ਫੜਿਆ ਹੈ, ਅਜੇ ਚੈੱਕ ਕਰ ਰਹੇ ਹਾਂ। ਮੈਂ ਤੇ ਤੁਹਾਡੇ ਸਾਹਮਣੇ ਮੌਕੇ ਤੇ ਇੱਥੇ ਮੌਜੂਦ ਹੈਗਾ ਧਰਨੇ ਤੇ, ਉਹ ਜੋ ਵੀ ਚੀਜ਼ ਹੈ ਤੁਹਾਨੂੰ ਸ਼ੇਅਰ ਕੀਤੀ ਜਾਏਗੀ। Thank you.